ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਅਤੇ ਭਾਰਤ ਦੇ ਵਪਾਰਕ ਰਿਸ਼ਤਿਆਂ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਵਾਈਟ ਹਾਊਸ ਵੱਲੋਂ ਜਾਰੀ ਕੀਤੀ ਤਾਜ਼ੀ ਫੈਕਟ ਸ਼ੀਟ ਨੇ ਸਿਆਸੀ ਅਤੇ ਖੇਤੀਬਾੜੀ ਹਲਕਿਆਂ ਵਿੱਚ ਚਰਚਾ ਛੇੜ ਦਿੱਤੀ ਹੈ। ਇਸ ਫੈਕਟ ਸ਼ੀਟ ਵਿੱਚ ਕੁਝ ਐਸੀ ਗੱਲ ਸਾਹਮਣੇ ਆਈ ਹੈ ਜੋ ਪਹਿਲਾਂ ਕਦੇ ਜਨਤਕ ਨਹੀਂ ਸੀ। ਖਾਸ ਕਰਕੇ ਕੁਝ ਦਾਲਾਂ ਦਾ ਜ਼ਿਕਰ ਹੁਣ ਵੱਡਾ ਸਵਾਲ ਬਣ ਗਿਆ ਹੈ, ਕਿਉਂਕਿ ਇਹ ਗੱਲ ਛੇ ਫਰਵਰੀ ਨੂੰ ਜਾਰੀ ਸਾਂਝੇ ਬਿਆਨ ਵਿੱਚ ਨਹੀਂ ਸੀ। ਇਸ ਤਬਦੀਲੀ ਨੇ ਸਮਝੌਤੇ ਦੀ ਪਾਰਦਰਸ਼ਤਾ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਹਨ। ਕੀ ਵਪਾਰਕ ਸ਼ਰਤਾਂ ਚੁੱਪਚਾਪ ਬਦਲੀਆਂ ਗਈਆਂ ਹਨ ਜਾਂ ਇਹ ਅਗਲੇ ਦੌਰ ਦੀ ਗੱਲਬਾਤ ਵੱਲ ਇੱਕ ਸੰਕੇਤ ਬਣਦਾ ਜਾ ਰਿਹਾ ਹੈ?
ਪਿਛਲੇ ਹਫ਼ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਰਮਿਆਨ ਗੱਲਬਾਤ ਤੋਂ ਬਾਅਦ ਦੋਵੇਂ ਦੇਸ਼ਾਂ ਨੇ ਇੱਕ ਅੰਤਰਿਮ ਵਪਾਰਕ ਢਾਂਚੇ ਦਾ ਐਲਾਨ ਕੀਤਾ ਸੀ। ਛੇ ਫਰਵਰੀ ਨੂੰ ਜਾਰੀ ਕੀਤੇ ਗਏ ਸਾਂਝੇ ਬਿਆਨ ਵਿੱਚ ਇਸ ਸਮਝੌਤੇ ਦੇ ਮੁੱਖ ਅੰਸ਼ ਦਰਸਾਏ ਗਏ ਸਨ। ਉਸ ਬਿਆਨ ਅਨੁਸਾਰ ਭਾਰਤ ਅਮਰੀਕਾ ਤੋਂ ਆਉਣ ਵਾਲੇ ਉਦਯੋਗਿਕ ਸਾਮਾਨ ਅਤੇ ਕੁਝ ਖਾਦ ਪਦਾਰਥਾਂ ਉੱਤੇ ਟੈਕਸ ਘਟਾਏਗਾ ਜਾਂ ਖਤਮ ਕਰੇਗਾ। ਇਸ ਸੂਚੀ ਵਿੱਚ ਡਰਾਈਡ ਡਿਸਟਿਲਰਸ ਗ੍ਰੇਨ, ਪਸ਼ੂ ਚਾਰੇ ਲਈ ਲਾਲ ਜਵਾਰ, ਦਰੱਖਤੀ ਨਟਸ, ਤਾਜ਼ੇ ਅਤੇ ਪ੍ਰੋਸੈਸ ਫਲ, ਸੋਇਆਬੀਨ ਤੇਲ, ਸ਼ਰਾਬ ਅਤੇ ਹੋਰ ਉਤਪਾਦ ਸ਼ਾਮਿਲ ਸਨ। ਪਰ ਨੌਂ ਫਰਵਰੀ ਨੂੰ ਵਾਈਟ ਹਾਊਸ ਵੱਲੋਂ ਜਾਰੀ ਕੀਤੀ ਗਈ ਫੈਕਟ ਸ਼ੀਟ ਨੇ ਇਸ ਸੂਚੀ ਵਿੱਚ ਇੱਕ ਨਵਾਂ ਸ਼ਬਦ ਜੋੜ ਦਿੱਤਾ ਹੈ, ਕੁਝ ਦਾਲਾਂ। ਇਹੀ ਗੱਲ ਹੁਣ ਸਭ ਤੋਂ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਪਹਿਲਾਂ ਜਾਰੀ ਸਾਂਝੇ ਬਿਆਨ ਵਿੱਚ ਦਾਲਾਂ ਦਾ ਜ਼ਿਕਰ ਹੀ ਨਹੀਂ ਸੀ। ਫੈਕਟ ਸ਼ੀਟ ਸਾਫ਼ ਕਹਿੰਦੀ ਹੈ ਕਿ ਭਾਰਤ ਅਮਰੀਕਾ ਤੋਂ ਆਉਣ ਵਾਲੀਆਂ ਕੁਝ ਦਾਲਾਂ ਉੱਤੇ ਵੀ ਟੈਕਸ ਘਟਾਏਗਾ ਜਾਂ ਖਤਮ ਕਰੇਗਾ। ਇਹ ਫਰਕ ਛੋਟਾ ਨਹੀਂ ਮੰਨਿਆ ਜਾ ਰਿਹਾ। ਭਾਰਤ ਵਿੱਚ ਦਾਲਾਂ ਖੁਰਾਕ ਦਾ ਮਹੱਤਵਪੂਰਨ ਹਿੱਸਾ ਹੈ ਅਤੇ ਲੱਖਾਂ ਕਿਸਾਨਾਂ ਦੀ ਰੋਜੀ-ਰੋਟੀ ਇਸ ਨਾਲ ਜੁੜੀ ਹੋਈ ਹੈ। ਇਸ ਦਰਮਿਆਨ ਅੱਠ ਫਰਵਰੀ ਨੂੰ ਭੋਪਾਲ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸਪਸ਼ਟ ਕੀਤਾ ਹੈ ਕਿ ਕਈ ਖੇਤੀਬਾੜੀ ਉਤਪਾਦ ਭਾਰਤ ਵਿੱਚ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਨਾਜ, ਆਟਾ, ਗੇਹੂੰ, ਮੱਕੀ, ਚਾਵਲ, ਬਾਜਰਾ, ਆਲੂ, ਪਿਆਜ਼, ਮਟਰ, ਬੀਨਜ਼, ਖੀਰਾ, ਖੁੰਬ, ਦਾਲਾਂ, ਜਮੀਆਂ ਹੋਈਆਂ ਸਬਜ਼ੀਆਂ ਅਤੇ ਫਲ ਭਾਰਤ ਨਹੀਂ ਆਉਣਗੇ। ਇਸ ਬਿਆਨ ਤੋਂ ਬਾਅਦ ਫੈਕਟ ਸ਼ੀਟ ਵਿੱਚ ਕੁਝ ਦਾਲਾਂ ਦਾ ਜ਼ਿਕਰ ਹੋਣਾ ਕਈ ਸਵਾਲ ਪੈਦਾ ਕਰਦਾ ਹੈ। ਕੀ ਦੋਵੇਂ ਦਸਤਾਵੇਜ਼ ਇੱਕੋ ਜਿਹੇ ਹਨ? ਕੀ ਗੱਲਬਾਤ ਹਾਲੇ ਪੂਰੀ ਤਰ੍ਹਾਂ ਤੈਅ ਨਹੀਂ ਹੋਈ? ਮਾਹਿਰਾਂ ਦਾ ਮੰਨਣਾ ਹੈ ਕਿ ਇਹ ਇੱਕ ਅੰਤਰਿਮ ਪੜਾਅ ਹੈ। ਅਮਰੀਕਾ ਅਤੇ ਭਾਰਤ ਹਾਲੇ ਵੀ ਵੱਡੇ ਦੋ ਪੱਖੀ ਵਪਾਰਕ ਸਮਝੌਤੇ ਉੱਤੇ ਗੱਲਬਾਤ ਕਰ ਰਹੇ ਹਨ। ਇਸ ਲਈ ਸੰਭਵ ਹੈ ਕਿ ਕੁਝ ਸ਼ਰਤਾਂ ਹਾਲੇ ਲਚਕੀਲੀਆਂ ਹਨ। ਫੈਕਟ ਸ਼ੀਟ ਵਿੱਚ ਦਿੱਤੇ ਗਏ ਸ਼ਬਦ ਅਗਲੇ ਦੌਰ ਦੀ ਗੱਲਬਾਤ ਲਈ ਇਸ਼ਾਰਾ ਹੋ ਸਕਦੇ ਹਨ। ਇਸ ਸਮੇਂ ਸਭ ਤੋਂ ਵੱਡਾ ਸਵਾਲ ਹੈ ਕਿ ਕੁਝ ਦਾਲਾਂ ਨਾਲ ਅਸਲ ਵਿੱਚ ਕੀ ਮੁਰਾਦ ਹੈ? ਕੀ ਇਹ ਸਿਰਫ਼ ਕਾਗਜ਼ੀ ਗੱਲ ਹੈ ਜਾਂ ਭਵਿੱਖ ਵਿੱਚ ਨੀਤੀ ਬਦਲਾਅ ਦਾ ਸੰਕੇਤ? ਅਸਲ ਤਸਵੀਰ ਤਾਂ ਅਗਲੇ ਦੌਰ ਤੇ ਗੱਲਬਾਤ ਤੋਂ ਹੀ ਬਾਅਦ ਪਤਾ ਚੱਲੇਗੀ।
ਪਰ ਇੱਕ ਗੱਲ ਪੱਕੀ ਹੈ, ਇਹ ਵਪਾਰਕ ਸਮਝੌਤਾ ਹਾਲੇ ਆਪਣੀ ਅਖੀਰਲੀ ਸ਼ਕਲ ਤੋਂ ਦੂਰ ਹੈ।
ਅਮਰੀਕਾ ਅਤੇ ਭਾਰਤ ਦੇ ਵਪਾਰਕ ਰਿਸ਼ਤਿਆਂ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਵਾਈਟ ਹਾਊਸ ਵੱਲੋਂ ਜਾਰੀ ਕੀਤੀ ਤਾਜ਼ੀ ਫੈਕਟ ਸ਼ੀਟ ਨੇ ਸਿਆਸੀ ਅਤੇ ਖੇਤੀਬਾੜੀ ਹਲਕਿਆਂ ਵਿੱਚ ਚਰਚਾ ਛੇੜ ਦਿੱਤੀ ਹੈ। ਇਸ ਫੈਕਟ ਸ਼ੀਟ ਵਿੱਚ ਕੁਝ ਐਸੀ ਗੱਲ ਸਾਹਮਣੇ ਆਈ ਹੈ ਜੋ ਪਹਿਲਾਂ ਕਦੇ ਜਨਤਕ ਨਹੀਂ ਸੀ। ਖਾਸ ਕਰਕੇ ਕੁਝ ਦਾਲਾਂ ਦਾ ਜ਼ਿਕਰ ਹੁਣ ਵੱਡਾ ਸਵਾਲ ਬਣ ਗਿਆ ਹੈ, ਕਿਉਂਕਿ ਇਹ ਗੱਲ ਛੇ ਫਰਵਰੀ ਨੂੰ ਜਾਰੀ ਸਾਂਝੇ ਬਿਆਨ ਵਿੱਚ ਨਹੀਂ ਸੀ। ਇਸ ਤਬਦੀਲੀ ਨੇ ਸਮਝੌਤੇ ਦੀ ਪਾਰਦਰਸ਼ਤਾ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਹਨ। ਕੀ ਵਪਾਰਕ ਸ਼ਰਤਾਂ ਚੁੱਪਚਾਪ ਬਦਲੀਆਂ ਗਈਆਂ ਹਨ ਜਾਂ ਇਹ ਅਗਲੇ ਦੌਰ ਦੀ ਗੱਲਬਾਤ ਵੱਲ ਇੱਕ ਸੰਕੇਤ ਬਣਦਾ ਜਾ ਰਿਹਾ ਹੈ?
ਪਿਛਲੇ ਹਫ਼ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਰਮਿਆਨ ਗੱਲਬਾਤ ਤੋਂ ਬਾਅਦ ਦੋਵੇਂ ਦੇਸ਼ਾਂ ਨੇ ਇੱਕ ਅੰਤਰਿਮ ਵਪਾਰਕ ਢਾਂਚੇ ਦਾ ਐਲਾਨ ਕੀਤਾ ਸੀ। ਛੇ ਫਰਵਰੀ ਨੂੰ ਜਾਰੀ ਕੀਤੇ ਗਏ ਸਾਂਝੇ ਬਿਆਨ ਵਿੱਚ ਇਸ ਸਮਝੌਤੇ ਦੇ ਮੁੱਖ ਅੰਸ਼ ਦਰਸਾਏ ਗਏ ਸਨ। ਉਸ ਬਿਆਨ ਅਨੁਸਾਰ ਭਾਰਤ ਅਮਰੀਕਾ ਤੋਂ ਆਉਣ ਵਾਲੇ ਉਦਯੋਗਿਕ ਸਾਮਾਨ ਅਤੇ ਕੁਝ ਖਾਦ ਪਦਾਰਥਾਂ ਉੱਤੇ ਟੈਕਸ ਘਟਾਏਗਾ ਜਾਂ ਖਤਮ ਕਰੇਗਾ। ਇਸ ਸੂਚੀ ਵਿੱਚ ਡਰਾਈਡ ਡਿਸਟਿਲਰਸ ਗ੍ਰੇਨ, ਪਸ਼ੂ ਚਾਰੇ ਲਈ ਲਾਲ ਜਵਾਰ, ਦਰੱਖਤੀ ਨਟਸ, ਤਾਜ਼ੇ ਅਤੇ ਪ੍ਰੋਸੈਸ ਫਲ, ਸੋਇਆਬੀਨ ਤੇਲ, ਸ਼ਰਾਬ ਅਤੇ ਹੋਰ ਉਤਪਾਦ ਸ਼ਾਮਿਲ ਸਨ। ਪਰ ਨੌਂ ਫਰਵਰੀ ਨੂੰ ਵਾਈਟ ਹਾਊਸ ਵੱਲੋਂ ਜਾਰੀ ਕੀਤੀ ਗਈ ਫੈਕਟ ਸ਼ੀਟ ਨੇ ਇਸ ਸੂਚੀ ਵਿੱਚ ਇੱਕ ਨਵਾਂ ਸ਼ਬਦ ਜੋੜ ਦਿੱਤਾ ਹੈ, ਕੁਝ ਦਾਲਾਂ। ਇਹੀ ਗੱਲ ਹੁਣ ਸਭ ਤੋਂ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਪਹਿਲਾਂ ਜਾਰੀ ਸਾਂਝੇ ਬਿਆਨ ਵਿੱਚ ਦਾਲਾਂ ਦਾ ਜ਼ਿਕਰ ਹੀ ਨਹੀਂ ਸੀ। ਫੈਕਟ ਸ਼ੀਟ ਸਾਫ਼ ਕਹਿੰਦੀ ਹੈ ਕਿ ਭਾਰਤ ਅਮਰੀਕਾ ਤੋਂ ਆਉਣ ਵਾਲੀਆਂ ਕੁਝ ਦਾਲਾਂ ਉੱਤੇ ਵੀ ਟੈਕਸ ਘਟਾਏਗਾ ਜਾਂ ਖਤਮ ਕਰੇਗਾ। ਇਹ ਫਰਕ ਛੋਟਾ ਨਹੀਂ ਮੰਨਿਆ ਜਾ ਰਿਹਾ। ਭਾਰਤ ਵਿੱਚ ਦਾਲਾਂ ਖੁਰਾਕ ਦਾ ਮਹੱਤਵਪੂਰਨ ਹਿੱਸਾ ਹੈ ਅਤੇ ਲੱਖਾਂ ਕਿਸਾਨਾਂ ਦੀ ਰੋਜੀ-ਰੋਟੀ ਇਸ ਨਾਲ ਜੁੜੀ ਹੋਈ ਹੈ। ਇਸ ਦਰਮਿਆਨ ਅੱਠ ਫਰਵਰੀ ਨੂੰ ਭੋਪਾਲ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸਪਸ਼ਟ ਕੀਤਾ ਹੈ ਕਿ ਕਈ ਖੇਤੀਬਾੜੀ ਉਤਪਾਦ ਭਾਰਤ ਵਿੱਚ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਨਾਜ, ਆਟਾ, ਗੇਹੂੰ, ਮੱਕੀ, ਚਾਵਲ, ਬਾਜਰਾ, ਆਲੂ, ਪਿਆਜ਼, ਮਟਰ, ਬੀਨਜ਼, ਖੀਰਾ, ਖੁੰਬ, ਦਾਲਾਂ, ਜਮੀਆਂ ਹੋਈਆਂ ਸਬਜ਼ੀਆਂ ਅਤੇ ਫਲ ਭਾਰਤ ਨਹੀਂ ਆਉਣਗੇ। ਇਸ ਬਿਆਨ ਤੋਂ ਬਾਅਦ ਫੈਕਟ ਸ਼ੀਟ ਵਿੱਚ ਕੁਝ ਦਾਲਾਂ ਦਾ ਜ਼ਿਕਰ ਹੋਣਾ ਕਈ ਸਵਾਲ ਪੈਦਾ ਕਰਦਾ ਹੈ। ਕੀ ਦੋਵੇਂ ਦਸਤਾਵੇਜ਼ ਇੱਕੋ ਜਿਹੇ ਹਨ? ਕੀ ਗੱਲਬਾਤ ਹਾਲੇ ਪੂਰੀ ਤਰ੍ਹਾਂ ਤੈਅ ਨਹੀਂ ਹੋਈ? ਮਾਹਿਰਾਂ ਦਾ ਮੰਨਣਾ ਹੈ ਕਿ ਇਹ ਇੱਕ ਅੰਤਰਿਮ ਪੜਾਅ ਹੈ। ਅਮਰੀਕਾ ਅਤੇ ਭਾਰਤ ਹਾਲੇ ਵੀ ਵੱਡੇ ਦੋ ਪੱਖੀ ਵਪਾਰਕ ਸਮਝੌਤੇ ਉੱਤੇ ਗੱਲਬਾਤ ਕਰ ਰਹੇ ਹਨ। ਇਸ ਲਈ ਸੰਭਵ ਹੈ ਕਿ ਕੁਝ ਸ਼ਰਤਾਂ ਹਾਲੇ ਲਚਕੀਲੀਆਂ ਹਨ। ਫੈਕਟ ਸ਼ੀਟ ਵਿੱਚ ਦਿੱਤੇ ਗਏ ਸ਼ਬਦ ਅਗਲੇ ਦੌਰ ਦੀ ਗੱਲਬਾਤ ਲਈ ਇਸ਼ਾਰਾ ਹੋ ਸਕਦੇ ਹਨ। ਇਸ ਸਮੇਂ ਸਭ ਤੋਂ ਵੱਡਾ ਸਵਾਲ ਹੈ ਕਿ ਕੁਝ ਦਾਲਾਂ ਨਾਲ ਅਸਲ ਵਿੱਚ ਕੀ ਮੁਰਾਦ ਹੈ? ਕੀ ਇਹ ਸਿਰਫ਼ ਕਾਗਜ਼ੀ ਗੱਲ ਹੈ ਜਾਂ ਭਵਿੱਖ ਵਿੱਚ ਨੀਤੀ ਬਦਲਾਅ ਦਾ ਸੰਕੇਤ? ਅਸਲ ਤਸਵੀਰ ਤਾਂ ਅਗਲੇ ਦੌਰ ਤੇ ਗੱਲਬਾਤ ਤੋਂ ਹੀ ਬਾਅਦ ਪਤਾ ਚੱਲੇਗੀ। ਪਰ ਇੱਕ ਗੱਲ ਪੱਕੀ ਹੈ, ਇਹ ਵਪਾਰਕ ਸਮਝੌਤਾ ਹਾਲੇ ਆਪਣੀ ਅਖੀਰਲੀ ਸ਼ਕਲ ਤੋਂ ਦੂਰ ਹੈ।
ਅਮਰੀਕਾ ਅਤੇ ਭਾਰਤ ਦੇ ਵਪਾਰਕ ਰਿਸ਼ਤਿਆਂ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਵਾਈਟ ਹਾਊਸ ਵੱਲੋਂ ਜਾਰੀ ਕੀਤੀ ਤਾਜ਼ੀ ਫੈਕਟ ਸ਼ੀਟ ਨੇ ਸਿਆਸੀ ਅਤੇ ਖੇਤੀਬਾੜੀ ਹਲਕਿਆਂ ਵਿੱਚ ਚਰਚਾ ਛੇੜ ਦਿੱਤੀ ਹੈ। ਇਸ ਫੈਕਟ ਸ਼ੀਟ ਵਿੱਚ ਕੁਝ ਐਸੀ ਗੱਲ ਸਾਹਮਣੇ ਆਈ ਹੈ ਜੋ ਪਹਿਲਾਂ ਕਦੇ ਜਨਤਕ ਨਹੀਂ ਸੀ। ਖਾਸ ਕਰਕੇ ਕੁਝ ਦਾਲਾਂ ਦਾ ਜ਼ਿਕਰ ਹੁਣ ਵੱਡਾ ਸਵਾਲ ਬਣ ਗਿਆ ਹੈ, ਕਿਉਂਕਿ ਇਹ ਗੱਲ ਛੇ ਫਰਵਰੀ ਨੂੰ ਜਾਰੀ ਸਾਂਝੇ ਬਿਆਨ ਵਿੱਚ ਨਹੀਂ ਸੀ। ਇਸ ਤਬਦੀਲੀ ਨੇ ਸਮਝੌਤੇ ਦੀ ਪਾਰਦਰਸ਼ਤਾ ਉੱਤੇ ਵੀ ਸਵਾਲ ਖੜ੍ਹੇ ਕਰ ਦਿੱਤੇ ਹਨ। ਕੀ ਵਪਾਰਕ ਸ਼ਰਤਾਂ ਚੁੱਪਚਾਪ ਬਦਲੀਆਂ ਗਈਆਂ ਹਨ ਜਾਂ ਇਹ ਅਗਲੇ ਦੌਰ ਦੀ ਗੱਲਬਾਤ ਵੱਲ ਇੱਕ ਸੰਕੇਤ ਬਣਦਾ ਜਾ ਰਿਹਾ ਹੈ?
ਪਿਛਲੇ ਹਫ਼ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਰਮਿਆਨ ਗੱਲਬਾਤ ਤੋਂ ਬਾਅਦ ਦੋਵੇਂ ਦੇਸ਼ਾਂ ਨੇ ਇੱਕ ਅੰਤਰਿਮ ਵਪਾਰਕ ਢਾਂਚੇ ਦਾ ਐਲਾਨ ਕੀਤਾ ਸੀ। ਛੇ ਫਰਵਰੀ ਨੂੰ ਜਾਰੀ ਕੀਤੇ ਗਏ ਸਾਂਝੇ ਬਿਆਨ ਵਿੱਚ ਇਸ ਸਮਝੌਤੇ ਦੇ ਮੁੱਖ ਅੰਸ਼ ਦਰਸਾਏ ਗਏ ਸਨ। ਉਸ ਬਿਆਨ ਅਨੁਸਾਰ ਭਾਰਤ ਅਮਰੀਕਾ ਤੋਂ ਆਉਣ ਵਾਲੇ ਉਦਯੋਗਿਕ ਸਾਮਾਨ ਅਤੇ ਕੁਝ ਖਾਦ ਪਦਾਰਥਾਂ ਉੱਤੇ ਟੈਕਸ ਘਟਾਏਗਾ ਜਾਂ ਖਤਮ ਕਰੇਗਾ। ਇਸ ਸੂਚੀ ਵਿੱਚ ਡਰਾਈਡ ਡਿਸਟਿਲਰਸ ਗ੍ਰੇਨ, ਪਸ਼ੂ ਚਾਰੇ ਲਈ ਲਾਲ ਜਵਾਰ, ਦਰੱਖਤੀ ਨਟਸ, ਤਾਜ਼ੇ ਅਤੇ ਪ੍ਰੋਸੈਸ ਫਲ, ਸੋਇਆਬੀਨ ਤੇਲ, ਸ਼ਰਾਬ ਅਤੇ ਹੋਰ ਉਤਪਾਦ ਸ਼ਾਮਿਲ ਸਨ। ਪਰ ਨੌਂ ਫਰਵਰੀ ਨੂੰ ਵਾਈਟ ਹਾਊਸ ਵੱਲੋਂ ਜਾਰੀ ਕੀਤੀ ਗਈ ਫੈਕਟ ਸ਼ੀਟ ਨੇ ਇਸ ਸੂਚੀ ਵਿੱਚ ਇੱਕ ਨਵਾਂ ਸ਼ਬਦ ਜੋੜ ਦਿੱਤਾ ਹੈ, ਕੁਝ ਦਾਲਾਂ। ਇਹੀ ਗੱਲ ਹੁਣ ਸਭ ਤੋਂ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਪਹਿਲਾਂ ਜਾਰੀ ਸਾਂਝੇ ਬਿਆਨ ਵਿੱਚ ਦਾਲਾਂ ਦਾ ਜ਼ਿਕਰ ਹੀ ਨਹੀਂ ਸੀ। ਫੈਕਟ ਸ਼ੀਟ ਸਾਫ਼ ਕਹਿੰਦੀ ਹੈ ਕਿ ਭਾਰਤ ਅਮਰੀਕਾ ਤੋਂ ਆਉਣ ਵਾਲੀਆਂ ਕੁਝ ਦਾਲਾਂ ਉੱਤੇ ਵੀ ਟੈਕਸ ਘਟਾਏਗਾ ਜਾਂ ਖਤਮ ਕਰੇਗਾ। ਇਹ ਫਰਕ ਛੋਟਾ ਨਹੀਂ ਮੰਨਿਆ ਜਾ ਰਿਹਾ। ਭਾਰਤ ਵਿੱਚ ਦਾਲਾਂ ਖੁਰਾਕ ਦਾ ਮਹੱਤਵਪੂਰਨ ਹਿੱਸਾ ਹੈ ਅਤੇ ਲੱਖਾਂ ਕਿਸਾਨਾਂ ਦੀ ਰੋਜੀ-ਰੋਟੀ ਇਸ ਨਾਲ ਜੁੜੀ ਹੋਈ ਹੈ। ਇਸ ਦਰਮਿਆਨ ਅੱਠ ਫਰਵਰੀ ਨੂੰ ਭੋਪਾਲ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸਪਸ਼ਟ ਕੀਤਾ ਹੈ ਕਿ ਕਈ ਖੇਤੀਬਾੜੀ ਉਤਪਾਦ ਭਾਰਤ ਵਿੱਚ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਨਾਜ, ਆਟਾ, ਗੇਹੂੰ, ਮੱਕੀ, ਚਾਵਲ, ਬਾਜਰਾ, ਆਲੂ, ਪਿਆਜ਼, ਮਟਰ, ਬੀਨਜ਼, ਖੀਰਾ, ਖੁੰਬ, ਦਾਲਾਂ, ਜਮੀਆਂ ਹੋਈਆਂ ਸਬਜ਼ੀਆਂ ਅਤੇ ਫਲ ਭਾਰਤ ਨਹੀਂ ਆਉਣਗੇ। ਇਸ ਬਿਆਨ ਤੋਂ ਬਾਅਦ ਫੈਕਟ ਸ਼ੀਟ ਵਿੱਚ ਕੁਝ ਦਾਲਾਂ ਦਾ ਜ਼ਿਕਰ ਹੋਣਾ ਕਈ ਸਵਾਲ ਪੈਦਾ ਕਰਦਾ ਹੈ। ਕੀ ਦੋਵੇਂ ਦਸਤਾਵੇਜ਼ ਇੱਕੋ ਜਿਹੇ ਹਨ? ਕੀ ਗੱਲਬਾਤ ਹਾਲੇ ਪੂਰੀ ਤਰ੍ਹਾਂ ਤੈਅ ਨਹੀਂ ਹੋਈ? ਮਾਹਿਰਾਂ ਦਾ ਮੰਨਣਾ ਹੈ ਕਿ ਇਹ ਇੱਕ ਅੰਤਰਿਮ ਪੜਾਅ ਹੈ। ਅਮਰੀਕਾ ਅਤੇ ਭਾਰਤ ਹਾਲੇ ਵੀ ਵੱਡੇ ਦੋ ਪੱਖੀ ਵਪਾਰਕ ਸਮਝੌਤੇ ਉੱਤੇ ਗੱਲਬਾਤ ਕਰ ਰਹੇ ਹਨ। ਇਸ ਲਈ ਸੰਭਵ ਹੈ ਕਿ ਕੁਝ ਸ਼ਰਤਾਂ ਹਾਲੇ ਲਚਕੀਲੀਆਂ ਹਨ। ਫੈਕਟ ਸ਼ੀਟ ਵਿੱਚ ਦਿੱਤੇ ਗਏ ਸ਼ਬਦ ਅਗਲੇ ਦੌਰ ਦੀ ਗੱਲਬਾਤ ਲਈ ਇਸ਼ਾਰਾ ਹੋ ਸਕਦੇ ਹਨ। ਇਸ ਸਮੇਂ ਸਭ ਤੋਂ ਵੱਡਾ ਸਵਾਲ ਹੈ ਕਿ ਕੁਝ ਦਾਲਾਂ ਨਾਲ ਅਸਲ ਵਿੱਚ ਕੀ ਮੁਰਾਦ ਹੈ? ਕੀ ਇਹ ਸਿਰਫ਼ ਕਾਗਜ਼ੀ ਗੱਲ ਹੈ ਜਾਂ ਭਵਿੱਖ ਵਿੱਚ ਨੀਤੀ ਬਦਲਾਅ ਦਾ ਸੰਕੇਤ? ਅਸਲ ਤਸਵੀਰ ਤਾਂ ਅਗਲੇ ਦੌਰ ਤੇ ਗੱਲਬਾਤ ਤੋਂ ਹੀ ਬਾਅਦ ਪਤਾ ਚੱਲੇਗੀ, ਪਰ ਇੱਕ ਗੱਲ ਪੱਕੀ ਹੈ, ਇਹ ਵਪਾਰਕ ਸਮਝੌਤਾ ਹਾਲੇ ਆਪਣੀ ਅਖੀਰਲੀ ਸ਼ਕਲ ਤੋਂ ਦੂਰ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।